Kaler Amrit channel ਤੇ ਤੁਹਾਡਾ ਸਵਾਗਤ ਹੈ। ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਬਲਵਿੰਦਰ ਸਿੰਘ ਭੁੱਲਰ ਦੀ ਲਿਖੀ ਹੋਈ ਕਹਾਣੀ ਜੰਮਣ ਭੋਇਂ ਦੀ ਮਿੱਟੀ। ਅੱਜ ਤੁਸੀਂ ਇਸ ਕਹਾਣੀ ਦਾ ਆਖਰੀ ਭਾਗ ਔਰ ਦੂਜਾ ਭਾਗ ਸੁਣ ਰਹੇ ਹੋ। ਭੁੱਖੇ ਤਿਹਾਏ ਤਾਇਆ ਭਤੀਜਾ ਸਰਕੜੇ ਵਿੱਚ ਦੀ ਕਦੇ ਪਾਣੀ 'ਚ ਕਦੇ ਸੁੱਕੀ ਥਾਂ ਤੁਰਦੇ ਹੋਏ ਸਰਹੱਦ ਪਾਰ ਕਰ ਹੀ ਗਏ। ਉਹ ਚੜ੍ਹਦੇ ਪੰਜਾਬ ਦੇ ਡੇਰਾ ਬਾਬਾ ਨਾਨਕ ਪਹੁੰਚ ਗਏ ਸਨ। ਪਿੰਡ ਦੇ ਬਾਹਰ ਇੱਕ ਬੋਹੜ ਹੇਠ ਖੜ੍ਹੇ ਕੁਝ ਬਜ਼ੁਰਗਾਂ ਨੇ ਉਹਨਾਂ ਨੂੰ ਪੁੱਛਿਆ ਤਾਂ ਕਰਮ ਸਿੰਘ ਨੇ ਸਾਰੀ ਕਹਾਣੀ ਸੁਣਾ ਦਿੱਤੀ ਕਿ ਉਹ ਕਿਵੇਂ ਬਚ ਕੇ ਆਏ ਸਨ। ਬਜ਼ੁਰਗਾਂ ਨੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਪਹੁੰਚਾਇਆ, ਜਿੱਥੇ ਉਹਨਾਂ ਲੰਗਰ ਪਾਣੀ ਛਕਿਆ। ਪਿੰਡ ਵਾਲਿਆਂ ਨੇ ਉਹਨਾਂ ਨੂੰ ਪਹਿਨਣ ਲਈ ਕੱਪੜੇ ਲਿਆ ਕੇ ਦਿੱਤੇ। ਮੁਰੱਬਿਆਂ ਦੇ ਮਾਲਕ ਪਰਿਵਾਰ ਦੇ ਇਹ ਦੋ ਮੈਂਬਰ ਆਪਣੀ ਜ਼ਮੀਨ ਜਾਇਦਾਦ, ਪਸ਼ੂ ਡੰਗਰ ਤੇ ਭਰਿਆ ਭਰਾਇਆ ਘਰ-ਬਾਰ ਛੱਡ ਕੇ ਆਪਣੀ ਜਾਨ ਲੈ ਕੇ ਇੱਥੇ ਪਹੁੰਚੇ ਸਨ। ਜਿਸ ਘਰੋਂ ਰੋਜ਼ਾਨਾ ਦਰਜਨਾਂ ਕਾਮੇ ਆਪਣੇ ਪਰਿਵਾਰ ਪਾਲਦੇ ਸਨ, ਉਸ ਘਰ ਦੇ ਮੈਂਬਰ ਬੇਗਾਨਿਆਂ ਮੂਹਰੇ ਹੱਥ ਅੱਡ ਰਹੇ ਸਨ। ਲੋਕਾਂ ਦੇ ਲਾਹੇ ਹੋਏ ਕੱਪੜੇ ਪਾਉਣ ਲਈ ਮਜਬੂਰ ਸਨ। ਕੋਈ ਦੋ ਕੁ ਹਫ਼ਤੇ ਉਹ ਗੁਰਦੁਆਰਾ ਸਾਹਿਬ ਰਹੇ। ਇਸ ਉਪਰੰਤ ਉਹ ਜਲੰਧਰ ਵਿਖੇ ਲਗਾਏ ਇੱਕ ਕੈਂਪ ਵਿੱਚ ਚਲੇ ਗਏ। ਉੱਜੜ ਕੇ ਪਹੁੰਚੇ ਹਿੰਦੂ ਸਿੱਖਾਂ ਨੂੰ ਇੱਥੇ ਇਕੱਠੇ ਕੀਤਾ ਜਾ ਰਿਹਾ ਸੀ ਤਾਂ ਜੋ ਉਹਨਾਂ ਨੂੰ ਕਿਤੇ ਨਾ ਕਿਤੇ ਵਸਾਇਆ ਜਾ ਸਕੇ। ਕੋਈ ਇੱਕ ਮਹੀਨਾ ਉਹਨਾਂ ਨੂੰ ਇਸ ਕੈਂਪ ਵਿੱਚ ਰਹਿਣਾ ਪਿਆ। ਉਸ ਤੋਂ ਬਾਅਦ ਉਹਨਾਂ ਨੂੰ ਸੁਨਾਮ ਦੇ ਨਜ਼ਦੀਕ ਪਿੰਡ ਚੀਮਾ ਵਿਖੇ ਅੱਠ ਏਕੜ ਜ਼ਮੀਨ ਅਲਾਟ ਹੋ ਗਈ। ਆਖਰ ਛੇ ਮੁਰੱਬਿਆਂ ਵਾਲਾ ਲੰਬੜਦਾਰ ਦਾ ਪਰਿਵਾਰ ਅੱਠ ਕਿੱਲਿਆਂ 'ਤੇ ਸੀਮਤ ਹੋ ਕੇ ਰਹਿ ਗਿਆ। ਕਰਮ ਸਿੰਘ ਨੇ ਆਪਣੇ ਭਤੀਜੇ ਇੰਦਰ ਸਿੰਘ ਨੂੰ ਪੜ੍ਹਨ ਲਾ ਦਿੱਤਾ ਤੇ ਆਪ ਖੇਤੀ ਦਾ ਕੰਮ ਵਿੱਢ ਲਿਆ। ਦਿਨ ਰਾਤ ਮਿਹਨਤ ਕੀਤੀ। ਜ਼ਮੀਨ ਅਤੇ ਇੱਥੋਂ ਉੱਜੜ ਕੇ ਗਏ ਚੱਗੜ ਖਾਨ ਦਾ ਮਕਾਨ ਤਾਂ ਉਸ ਨੂੰ ਮਿਲ ਗਿਆ ਸੀ, ਪਰ ਘਰ ਦਾ ਕੋਈ ਸਮਾਨ ਉਹਨਾਂ ਦੇ ਹੱਥ ਨਾ ਆਇਆ। ਪਿੰਡ ਵਾਸੀਆਂ ਨੇ ਸਮਰੱਥਾ ਅਨੁਸਾਰ ਉਹਨਾਂ ਦੀ ਮਦਦ ਵੀ ਕੀਤੀ। ਕਿਸੇ ਨੇ ਚਾਰ ਭਾਂਡੇ ਦਿੱਤੇ, ਕਿਸੇ ਨੇ ਦੋ ਬਿਸਤਰੇ ਦਿੱਤੇ, ਕਿਸੇ ਨੇ ਮੰਜੇ ਅਤੇ ਕਿਸੇ ਨੇ ਕੁਝ ਚਿਰ ਢਿੱਡ ਭਰਨ ਲਈ ਚਾਰ ਮਣ ਦਾਣੇ ਵੀ ਦੇ ਦਿੱਤੇ। ਕਰਮ ਸਿੰਘ ਨੇ ਸਬਰ ਕਰਦਿਆਂ ਰੱਜ ਕੇ ਮਿਹਨਤ ਕੀਤੀ। ਕੁਝ ਸਾਲਾਂ ਵਿੱਚ ਉਹਨੇ ਘਰ ਵਰਤੋਂ ਦੀ ਹਰ ਚੀਜ਼ ਵਸਤ ਸਮੇਤ ਮੱਝਾਂ ਤੇ ਬਲਦ ਵੀ ਖਰੀਦ ਲਏ। ਇੰਦਰ ਸਿੰਘ ਗੱਭਰੂ ਹੋਇਆ ਤਾਂ ਉਸਨੇ ਪੜ੍ਹਾਈ ਛੱਡ ਕੇ ਖੇਤੀ ਵਿੱਚ ਹੱਥ ਵਟਾਉਣਾ ਸ਼ੁਰੂ ਕਰ ਦਿੱਤਾ। ਉਹ ਹੁਣ ਚੰਗਾ ਖਾਂਦੇ ਪੀਂਦੇ ਤੇ ਚੰਗਾ ਪਹਿਨਦੇ। ਇੰਦਰ ਸਿੰਘ ਦਾ ਵਿਆਹ ਹੋ ਗਿਆ। ਉਹਨਾਂ ਦੇ ਘਰ ਚਾਰ ਪੁੱਤਰ ਹੋਏ। ਵੱਡਾ ਸੁਰਮੁਖ ਸਿੰਘ, ਗੁਰਦਿਆਲ ਸਿੰਘ, ਗੁਰਾਂਦਿੱਤਾ ਸਿੰਘ ਤੇ ਬਹਾਦਰ ਸਿੰਘ। ਸਮਾਂ ਪਾ ਕੇ ਉਹ ਵੀ ਕੰਮ ਨੂੰ ਹੱਥ ਪਾਉਣ ਲੱਗ ਪਏ। ਹੁਣ ਕਮਾਈ ਕਰਨ ਵਾਲੇ ਛੇ ਜਣੇ ਹੋ ਗਏ ਸਨ। ਪੁੱਤਰਾਂ ਦੇ ਵਿਆਹ ਹੋ ਗਏ ਤਾਂ ਘਰ ਸੰਭਾਲਣ ਵਾਲੀਆਂ ਵੀ ਪੰਜ ਔਰਤਾਂ ਘਰ ਦੇ ਕੰਮ ਦਾ ਗਾਹ ਪਾਈ ਰੱਖਦੀਆਂ।
ਹੁਣ ਉਹ ਜ਼ਮੀਨ ਖਰੀਦਣ ਵਾਲੇ ਵੀ ਹੋ ਗਏ ਸਨ। ਹਰ ਸਾਲ ਇੱਕ ਦੋ ਕਿੱਲੇ ਖਰੀਦ ਖਰੀਦਦੇ ਰਹਿੰਦੇ। ਤਿੰਨ ਕੁ ਦਹਾਕਿਆਂ ਵਿੱਚ ਉਹਨਾਂ ਜ਼ਮੀਨ ਵੀ ਦੁੱਗਣੀ ਕਰ ਲਈ। ਟਰੈਕਟਰ ਸਮੇਤ ਸਾਰੀ ਮਸ਼ੀਨਰੀ ਖਰੀਦ ਲਈ। ਇੰਦਰ ਸਿੰਘ ਦੇ ਪੋਤੇ-ਪੋਤੀਆਂ ਦੇ ਵੀ ਵਿਆਹ ਹੋ ਗਏ। ਉਹਨਾਂ ਦਾ ਪਰਿਵਾਰ ਪਿੰਡ ਦੇ ਵੱਡੇ ਲਾਣਿਆਂ ਵਿੱਚ ਗਿਣਿਆ ਜਾਣ ਲੱਗਿਆ। ਇੰਦਰ ਸਿੰਘ ਬਿਰਧ ਅਵਸਥਾ ਵਿੱਚ ਚਲਿਆ ਗਿਆ ਸੀ। ਜਦੋਂ ਕਦੇ ਉਸ ਨੂੰ ਆਪਣੇ ਪਿਤਾ ਅਤੇ ਮਨਸੂਰਪੁਰ ਵਿੱਚ ਬਿਤਾਏ ਦਿਨ ਯਾਦ ਆਉਂਦੇ ਤਾਂ ਉਹ ਮਾਣ ਜਿਹਾ ਮਹਿਸੂਸ ਕਰਦਾ। ਫਿਰ ਅੱਖਾਂ ਸਾਹਮਣੇ ਮਾਂ-ਬਾਪ ਸਮੇਤ ਵੱਢ-ਵੱਢ ਸੁੱਟੇ ਘਰ ਦੇ ਮੈਂਬਰਾਂ ਅਤੇ ਭਰਿਆ-ਭਰਾਇਆ ਘਰ-ਬਾਰ ਛੱਡਣ ਦੀ ਯਾਦ ਤਾਜ਼ਾ ਹੋ ਜਾਂਦੀ ਤੇ ਉਸ ਦੀਆਂ ਅੱਖਾਂ ਨਮ ਹੋ ਜਾਂਦੀਆਂ। ਪਰਿਵਾਰ ਵਾਲਿਆਂ ਕੋਲ ਉਹ ਇਹਨਾਂ ਯਾਦਾਂ ਨੂੰ ਨਾ ਫਰੋਲਦਾ, ਆਪਣੇ ਦਿਲ ਵਿੱਚ ਹੀ ਦਬਾਈ ਰੱਖਦਾ। ਵੰਡ ਨੂੰ ਵੀ ਹੁਣ ਕਈ ਦਹਾਕੇ ਲੰਘ ਗਏ। ਦੋਵਾਂ ਦੇਸ਼ਾਂ ਦੀਆਂ ਲੜਾਈਆਂ ਵੀ ਹੋਈਆਂ। ਸਰਹੱਦਾਂ 'ਤੇ ਹਮੇਸ਼ਾ ਮਾਹੌਲ ਤਣਾਅ ਵਾਲਾ ਬਣਿਆ ਰਹਿੰਦਾ, ਪਰ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਲੋਕ ਇੱਕ ਦੂਜੇ ਨੂੰ ਮਿਲਣ ਲਈ ਤਾਂਘਦੇ ਰਹਿੰਦੇ ਸਨ। ਸਮਾਂ ਪਾ ਕੇ ਵੀਜ਼ਾ ਲੈ ਕੇ ਪਾਕਿਸਤਾਨ ਦੇ ਗੁਰੂ ਧਾਮਾਂ ਦੇ ਦਰਸ਼ਨ ਕਰਨ ਲਈ ਜਥਿਆਂ ਨੂੰ ਪ੍ਰਵਾਨਗੀ ਮਿਲਣ ਲੱਗ ਪਈ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਸਾਲਾ ਜਨਮ ਦਿਵਸ ਲਈ ਚੜ੍ਹਦੇ ਪੰਜਾਬ ਤੋਂ ਜਥਾ ਨਨਕਾਣਾ ਸਾਹਿਬ ਪਾਕਿਸਤਾਨ ਲਈ ਭੇਜਿਆ ਜਾਣਾ ਸੀ। ਇੰਦਰ ਸਿੰਘ ਦੇ ਵੱਡੇ ਸੁਪੁੱਤਰ ਸੁਰਮੁਖ ਸਿੰਘ ਨੇ ਵੀ ਪਾਸਪੋਰਟ ਜਮ੍ਹਾਂ ਕਰਵਾ ਕੇ ਦਰਖਾਸਤ ਦੇ ਦਿੱਤੀ। ਉਸ ਦਾ ਪੰਦਰਾਂ ਦਿਨਾਂ ਦਾ ਵੀਜ਼ਾ ਲੱਗ ਗਿਆ। ਸੁਰਮੁਖ ਸਿੰਘ ਨੇ ਪਾਕਿਸਤਾਨ ਦੀ ਧਰਤੀ 'ਤੇ ਪਹਿਲੀ ਵਾਰ ਪੈਰ ਧਰਨਾ ਸੀ, ਪਰ ਉਸ ਨੂੰ ਇਸ ਗੱਲੋਂ ਖੁਸ਼ੀ ਸੀ ਕਿ ਉਹ ਗੁਰੂ ਸਾਹਿਬ ਦੇ ਜਨਮ ਅਸਥਾਨ 'ਤੇ ਦਰਸ਼ਨ ਕਰ ਸਕੇਗਾ ਅਤੇ ਉਸ ਇਲਾਕੇ ਵਿੱਚ ਜਾਵੇਗਾ ਜਿੱਥੇ ਉਸ ਦੇ ਵਡੇਰੇ ਭਰਾ ਰਹਿੰਦੇ ਸਨ। ਬਾਬਾ ਇੰਦਰ ਸਿੰਘ ਨੇ ਪਾਕਿਸਤਾਨ ਜਾਣ ਤੋਂ ਇੱਕ ਦਿਨ ਪਹਿਲਾਂ ਸੁਰਮੁਖ ਸਿੰਘ ਨੂੰ ਬੁਲਾ ਕੇ ਆਪਣੇ ਕੋਲ ਬਿਠਾਇਆ ਤੇ ਉਸ ਨੂੰ ਪਿੰਡ ਮਨਸੂਰਪੁਰ ਬਾਰੇ ਜਾਣਕਾਰੀ ਦਿੱਤੀ। ਨਨਕਾਣਾ ਸਾਹਿਬ ਤੋਂ ਪਿੰਡ ਨੂੰ ਜਾਣ ਵਾਲਾ ਰਾਹ ਸਮਝਾਇਆ। ਫਿਰ ਕਿਹਾ, ਪੁੱਤਰਾ, ਹੁਣ ਚੱਲਿਆ ਤਾਂ ਹੈ, ਮਨਸੂਰਪੁਰ ਜ਼ਰੂਰ ਜਾ ਕੇ ਆਵੀਂ। ਉੱਥੇ ਆਪਣੇ ਵੱਡਿਆਂ ਦਾ ਵਸੇਵਾ ਰਿਹਾ ਹੈ। ਮੇਰੀ ਉਹ ਜਨਮ ਭੂਮੀ ਹੈ। ਆਪਣਾ ਘਰ ਅਜੇ ਹੋਵੇਗਾ ਉੱਥੇ। ਉੱਥੇ ਜਾਈਂ ਤੇ ਉਸ ਧਰਤੀ ਨੂੰ ਨਮਸਕਾਰ ਕਰੀਂ। ਉੱਥੋਂ ਦੇ ਲੋਕਾਂ ਨੂੰ ਪਿਆਰ ਸਤਿਕਾਰ ਨਾਲ ਮਿਲੀਂ। ਉਹ ਮੇਰੇ ਉਹਨਾਂ ਸਾਥੀਆਂ ਦੇ ਵਾਰਸ ਹੀ ਹੋਣਗੇ ਜਿਨ੍ਹਾਂ ਨਾਲ ਮੈਂ ਰਲ ਕੇ ਬਚਪਨ 'ਚ ਖੇਡਿਆ ਤੇ ਖਾਧਾ ਪੀਤਾ ਸੀ। ਹਾਂ, ਇੱਕ ਗੱਲ ਧਿਆਨ ਨਾਲ ਸੁਣ ਲੈ, ਮਨਸੂਰਪੁਰ ਵਾਲੇ ਆਪਣੇ ਘਰ ਦੀ ਮਿੱਟੀ ਜ਼ਰੂਰ ਲੈ ਕੇ ਆਵੀਂ। ਇਹ ਸਮਝਾਉਂਦਿਆਂ ਇੰਦਰ ਸਿੰਘ ਦੀਆਂ ਕਈ ਵਾਰ ਅੱਖਾਂ ਨਮ ਹੋਈਆਂ ਤੇ ਉਸਨੇ ਗਲ ਵਿੱਚ ਪਾਏ ਪਰਨੇ ਨਾਲ ਪੂੰਝੀਆਂ। ਅਗਲੇ ਦਿਨ ਸੁਰਮੁਖ ਸਿੰਘ ਤਿਆਰ ਹੋ ਕੇ ਅੰਮ੍ਰਿਤਸਰ ਪਹੁੰਚ ਗਿਆ, ਜਿੱਥੋਂ ਨਨਕਾਣਾ ਸਾਹਿਬ ਜਾਣ ਵਾਲਾ ਜਥਾ ਇਕੱਠਾ ਹੋ ਕੇ ਅਟਾਰੀ ਬਾਰਡਰ 'ਤੇ ਪੁੱਜਾ। ਸਰਹੱਦਾਂ 'ਤੇ ਕਾਗਜ਼ਾਂ ਦੀ ਪੜਤਾਲ ਕੀਤੀ ਜਾਣੀ ਸੀ। ਸੁਰਮੁਖ ਸਿੰਘ ਦਾ ਦਿਲ ਧੜਕਣ ਲੱਗਾ ਕਿ ਜੇ ਕਾਗਜ਼ਾਂ ਵਿੱਚ ਕੋਈ ਕਮੀ ਹੋਈ ਤਾਂ ਇੱਥੋਂ ਨਾ ਮੁੜਨਾ ਪੈ ਜਾਏ। ਉਸਨੇ ਉਦੋਂ ਵਾਹਿਗੁਰੂ ਦਾ ਸ਼ੁਕਰ ਕੀਤਾ ਜਦ ਸਾਰੇ ਕਾਗਜ਼ ਠੀਕ ਪਾਏ ਗਏ ਅਤੇ ਉਸ ਨੂੰ ਪਾਕਿਸਤਾਨ ਵਿੱਚ ਦਾਖਲ ਹੋਣ ਦੀ ਮਨਜ਼ੂਰੀ ਦੇ ਦਿੱਤੀ ਗਈ।
ਉਹ ਅੰਗਰੇਜ਼ ਹਕੂਮਤ ਵੱਲੋਂ ਖਿੱਚੀ ਗਈ ਲਕੀਰ ਟੱਪਣ ਲੱਗਾ ਤਾਂ ਉਸਨੇ ਬ੍ਰਿਟਿਸ਼ ਸਰਕਾਰ ਨੂੰ ਮਨ ਵਿੱਚ ਕਈ ਗਾਲ੍ਹਾਂ ਕੱਢੀਆਂ, ਜਿਨ੍ਹਾਂ ਇਹ ਦੂਰੀਆਂ ਬਣਾ ਦਿੱਤੀਆਂ ਸਨ। ਪਾਕਿਸਤਾਨ ਵਾਲਿਆਂ ਨੇ ਵੀ ਕਾਗਜ਼ਾਂ ਦੀ ਪੜਤਾਲ ਕਰਕੇ ਅੱਗੇ ਜਾਣ ਦਾ ਇਸ਼ਾਰਾ ਕਰ ਦਿੱਤਾ। ਉੱਧਰ ਗੁਰਦੁਆਰਾ ਨਨਕਾਣਾ ਸਾਹਿਬ ਪਾਕਿਸਤਾਨ ਵੱਲੋਂ ਬੱਸਾਂ ਦਾ ਇੰਤਜ਼ਾਮ ਕੀਤਾ ਹੋਇਆ ਸੀ, ਜਿਨ੍ਹਾਂ ਵਿੱਚ ਸਵਾਰ ਹੋ ਕੇ ਉਹ ਨਨਕਾਣਾ ਸਾਹਿਬ ਪਹੁੰਚ ਗਏ। ਸਭ ਤੋਂ ਪਹਿਲਾਂ ਸੁਰਮੁਖ ਸਿੰਘ ਜਨਮ ਅਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਵਿਖੇ ਨਤਮਸਤਕ ਹੋਇਆ। ਦੋ ਦਿਨ ਉੱਥੇ ਰਿਹਾ। ਫਿਰ ਗੁਰੂ ਘਰ ਸੇਵਾ ਕੀਤੀ, ਦੂਜੇ ਗੁਰਦੁਆਰਿਆਂ ਦੇ ਦਰਸ਼ਨ ਕੀਤੇ। ਇਸ ਤੋਂ ਬਾਅਦ ਸੁਰਮੁਖ ਸਿੰਘ ਨੇ ਇੱਕ ਟੈਕਸੀ ਕਰਵਾਈ ਤੇ ਮਨਸੂਰਪੁਰ ਪਹੁੰਚ ਗਿਆ। ਪਿੰਡ ਦੀ ਸੱਥ ਵਿੱਚ ਜਾ ਕੇ ਜਦ ਉਸਨੇ ਆਪਣੇ ਬਾਰੇ ਦੱਸਿਆ ਕਿ ਉਹ ਪਹਾੜਾ ਸਿੰਘ ਲੰਬੜਦਾਰ ਦਾ ਪੋਤਰਾ ਸੁਰਮੁਖ ਸਿੰਘ ਐ, ਇੰਦਰ ਸਿੰਘ ਦਾ ਪੁੱਤਰ, ਤਾਂ ਸੁਣਨ ਵਾਲਿਆਂ ਨੇ ਉੱਠ ਕੇ ਉਸ ਨੂੰ ਹਿੱਕ ਨਾਲ ਲਾਇਆ। ਬਜ਼ੁਰਗਾਂ ਨੇ ਮਾੜੇ ਵਕਤ ਨੂੰ ਯਾਦ ਕਰਕੇ ਅੱਖਾਂ 'ਚੋਂ ਹੰਝੂ ਕੇਰੇ ਤੇ ਸੁਰਮੁਖ ਸਿੰਘ ਨੇ ਰੋਂਦਿਆਂ ਹਟਕੋਰੇ ਲਏ। ਬਜ਼ੁਰਗ ਸੁਰਮੁਖ ਸਿੰਘ ਨੂੰ ਲੈ ਕੇ ਉਹਨਾਂ ਦੇ ਘਰ ਵੱਲ ਤੁਰ ਪਏ। ਰਾਹ ਵਿੱਚ ਜਿਸ ਨੂੰ ਵੀ ਪਤਾ ਲੱਗਦਾ ਨਾਲ ਤੁਰ ਪੈਂਦਾ। ਘਰ ਤੱਕ ਪਹੁੰਚਦਿਆਂ ਕਈ ਦਰਜਨ ਮਰਦ, ਔਰਤਾਂ ਤੇ ਬੱਚੇ ਇਕੱਠੇ ਹੋ ਗਏ। ਉਹਨਾਂ ਦਾ ਘਰ ਫਿਰੋਜ਼ਪੁਰ ਤੋਂ ਉੱਜੜ ਕੇ ਗਏ ਮਿਹਰਦੀਨ ਦੇ ਪਰਿਵਾਰ ਨੂੰ ਅਲਾਟ ਹੋ ਗਿਆ ਸੀ। ਮਿਹਰਦੀਨ ਦਾ ਕਾਫ਼ੀ ਵੱਡਾ ਪਰਿਵਾਰ ਸੀ। ਉਸ ਦੇ ਪੁੱਤਰ, ਨੂੰਹਾਂ, ਪੋਤੇ-ਪੋਤੀਆਂ ਨਾਲ ਘਰ ਭਰਿਆ ਪਿਆ ਸੀ। ਇੱਕ ਪਾਸੇ ਹਥਣੀਆਂ ਵਰਗੀਆਂ ਮੱਝਾਂ ਖੜ੍ਹੀਆਂ ਸਨ, ਬਲਦਾਂ ਦੀ ਦਰਸ਼ਨੀ ਜੋੜੀਆਂ ਦੀਆਂ ਟੱਲੀਆਂ ਖੜਕ ਰਹੀਆਂ ਸਨ। ਸੁਰਮੁਖ ਸਿੰਘ ਬਾਰੇ ਦੱਸਣ ਤੇ ਮਿਹਰਦੀਨ ਦੇ ਪਰਿਵਾਰ ਨੂੰ ਖੁਸ਼ੀਆਂ ਚੜ੍ਹ ਗਈਆਂ। ਸਾਰਾ ਟੱਬਰ ਸੇਵਾ ਵਿੱਚ ਭੱਜਿਆ ਫਿਰਦਾ ਸੀ। ਕੋਈ ਮੰਜੇ ਡਾਹ ਰਿਹਾ ਸੀ, ਕੋਈ ਪਾਣੀ ਪਿਲਾ ਰਿਹਾ ਸੀ, ਔਰਤਾਂ ਦੁੱਧ ਚਾਹ ਗਰਮ ਕਰਨ ਲੱਗ ਗਈਆਂ ਸੀ। ਕੰਮ ਕਰਦੇ ਕਰਦੇ ਉਹ ਭੱਜ ਕੇ ਸੁਰਮੁਖ ਸਿੰਘ ਕੋਲ ਆ ਜਾਂਦੇ, ਉਸ ਦੇ ਬੋਲਾਂ ਨੂੰ ਸੁਣਦੇ, ਟਿਕਟਿਕੀ ਲਾ ਕੇ ਉਸ ਦੇ ਮੂੰਹ ਵੱਲ ਤੱਕਦੇ। ਵਿਹੜਾ ਮੰਜਿਆਂ ਨਾਲ ਭਰ ਗਿਆ। ਵਿਚਾਲੇ ਸੁਰਮੁਖ ਸਿੰਘ ਬੈਠਾ ਸੀ। ਮਨਸੂਰਪੁਰ ਦੇ ਲੋਕ ਇਉਂ ਮਹਿਸੂਸ ਕਰ ਰਹੇ ਸਨ ਜਿਵੇਂ ਪਹਾੜਾ ਸਿੰਘ ਮੁੜ ਆਇਆ ਹੋਵੇ। ਵੰਡ ਦੀ ਗੱਲ ਛਿੜਦੀ, ਦੁੱਖਾਂ ਨੂੰ ਯਾਦ ਕਰਦੇ, ਔਰਤਾਂ ਮਰਦ ਅੱਖਾਂ ਪੂੰਝਦੇ। ਪਿੰਡ ਦੇ ਬੱਚੇ ਸੁਰਮੁਖ ਸਿੰਘ ਦੀ ਗੋਦ ਵਿੱਚ ਬੈਠ ਕੇ ਤਸਵੀਰਾਂ ਖਿਚਾ ਰਹੇ ਸਨ। ਮਾਹੌਲ ਕਦੇ ਵਿਆਹ ਵਰਗਾ ਹੋ ਜਾਂਦਾ ਤੇ ਕਦੇ ਉਦਾਸੀ ਵਾਲਾ। ਸੁਰਮੁਖ ਸਿੰਘ ਨੇ ਆਪਣੇ ਪਿਤਾ ਇੰਦਰ ਸਿੰਘ ਦੇ ਹਾਣੀਆਂ ਦੇ ਨਾਂ ਦੱਸਦਿਆਂ ਉਹਨਾਂ ਬਾਰੇ ਪੁੱਛਿਆ ਤਾਂ ਉਹਨਾਂ ਦੇ ਪੁੱਤ-ਪੋਤੇ ਤਾਂ ਕੋਲੇ ਹੀ ਬੈਠੇ ਸਨ। ਉਹਨਾਂ ਦੱਸਿਆ ਕਿ ਉਸ ਸਮੇਂ ਦਾ ਇੱਕ ਬਜ਼ੁਰਗ ਬਰਕਤ ਖਾਨ ਜਿਉਂਦਾ ਹੈ, ਜਿਸ ਨੇ ਸਭ ਕੁਝ ਆਪਣੇ ਅੱਖੀਂ ਵੇਖਿਆ ਹੈ, ਪਰ ਉਹ ਤੁਰ ਫਿਰ ਨਹੀਂ ਸਕਦਾ, ਮੰਜੇ ਤੇ ਹੀ ਪਿਆ ਹੈ। ਸੁਰਮੁਖ ਸਿੰਘ ਨੇ ਉਸ ਦੇ ਘਰ ਜਾਣ ਦੀ ਇੱਛਾ ਜ਼ਾਹਰ ਕੀਤੀ ਤਾਂ ਕਈ ਬਜ਼ੁਰਗ ਉਸ ਨੂੰ ਲੈ ਕੇ ਤੁਰ ਪਏ। ਬਰਕਤ ਖਾਨ ਆਮ ਕਿਸਾਨ ਪਰਿਵਾਰ ਨਾਲ ਸੰਬੰਧਿਤ ਸੀ। ਉਹਨਾਂ ਦੇ ਘਰ ਦੀ ਹਾਲਤ ਵੀ ਬਹੁਤੀ ਚੰਗੀ ਨਹੀਂ ਸੀ। ਉਹ ਦਰਵਾਜ਼ੇ ਵਿੱਚ ਮੰਜੇ ਤੇ ਪਿਆ ਸੀ। ਉਸ ਦੇ ਕੋਲ ਹੀ ਹੁੱਕਾ ਤੇ ਮੇਜ਼ ਉੱਤੇ ਪਾਣੀ ਵਾਲੀ ਗੜਬੀ ਰੱਖੀ ਹੋਈ ਸੀ। ਜਦ ਉਸ ਨੂੰ ਦੱਸਿਆ ਕਿ ਪਹਾੜਾ ਸਿੰਘ ਦਾ ਪੋਤਾ ਇੰਦਰ ਸਿੰਘ ਦਾ ਮੁੰਡਾ ਸੁਰਮੁਖ ਸਿੰਘ ਚੜ੍ਹਦੇ ਪੰਜਾਬ 'ਚੋਂ ਆਇਆ ਹੈ ਤਾਂ ਉਹ ਦਿਲ ਨੂੰ ਕਰੜਾ ਕਰਦਿਆਂ ਉੱਠ ਕੇ ਬੈਠ ਗਿਆ। ਸੁਰਮੁਖ ਸਿੰਘ ਨੇ ਉਸ ਦੇ ਪੈਰੀਂ ਹੱਥ ਲਾਏ ਤਾਂ ਉਸ ਨੇ ਬਾਂਹ ਫੜ ਕੇ ਆਪਣੇ ਨਾਲ ਘੁੱਟ ਲਿਆ ਤੇ ਭੁੱਬਾਂ ਮਾਰਨ ਲੱਗਾ।
ਉਹ ਕਦੇ ਸੁਰਮੁਖ ਦੇ ਸਿਰ ਤੇ ਹੱਥ ਫੇਰਦਾ, ਕਦੇ ਪਿੱਠ ਤੇ, ਕਦੇ ਬਾਹਾਂ ਘੁੱਟ-ਘੁੱਟ ਵੇਖਦਾ ਤੇ ਕਦੇ ਹੱਥ ਫੜ ਕੇ ਮੱਥੇ ਨਾਲ ਲਾਉਂਦਾ, ਜਿਵੇਂ ਇਹਨਾਂ ਅੰਗਾਂ 'ਚੋਂ ਇੰਦਰ ਸਿੰਘ ਨੂੰ ਭਾਲ ਰਿਹਾ ਹੋਵੇ। ਬਰਕਤ ਖਾਨ ਨੇ ਦੱਸਿਆ ਕਿ ਉਹ ਇੰਦਰ ਤੇ ਇਕੱਠੇ ਹੀ ਪੜ੍ਹਦੇ ਸੀ ਇੱਕ ਜਮਾਤ ਵਿੱਚ। ਸਾਡਾ ਬਾਹਲਾ ਪਿਆਰ ਸੀ। ਉਸਨੇ ਬਚਪਨ ਦੀਆਂ ਬਹੁਤ ਸਾਰੀਆਂ ਗੱਲਾਂ ਯਾਦ ਕੀਤੀਆਂ, ਹੰਝੂ ਕੇਰ-ਕੇਰ ਕੇ ਮਨ ਹੌਲਾ ਕੀਤਾ, ਫਿਰ ਦੋਵੇਂ ਹੱਥ ਫੈਲਾ ਕੇ ਉੱਪਰ ਵੱਲ ਚੁੱਕਦਿਆਂ ਦੁਆ ਕੀਤੀ, ਅੱਲਾ ਸ਼ੁਕਰ ਹੈ ਤੇਰਾ, ਮੇਰੀ ਆਖਰੀ ਇੱਛਾ ਪੂਰੀ ਹੋ ਗਈ। ਭਾਵੇਂ ਮੇਰਾ ਯਾਰ ਇੰਦਰ ਤਾਂ ਨਹੀਂ ਮਿਲਿਆ, ਪਰ ਉਹਦੀ ਔਲਾਦ ਨੇ ਮੇਰੇ ਸੀਨੇ ਨਾਲ ਲੱਗ ਕੇ ਸੁੱਖ ਸ਼ਾਂਤੀ ਦਿੱਤੀ ਹੈ। ਤਸੱਲੀ ਹੋਈ ਹੈ ਕਿ ਉਸਦਾ ਪਰਿਵਾਰ ਖੁਸ਼ੀਆਂ ਨਾਲ ਚੜ੍ਹਦੇ ਪੰਜਾਬ ਵਿੱਚ ਵਸਦਾ ਰਸਦਾ ਹੈ। ਹੁਣ ਮੇਰੀ ਜਾਨ ਵੀ ਸੌਖੀ ਨਿਕਲ ਜੂ। ਸੁਰਮੁਖ ਸਿੰਘ ਨੂੰ ਜਦ ਪਿੰਡ ਦੇ ਲੋਕ ਚਾਵਾਂ ਨਾਲ ਉਹਨਾਂ ਦੇ ਵਡੇਰਿਆਂ ਦੀ ਰਿਹਾਇਸ਼ ਤੋਂ ਵਿਦਾ ਕਰਨ ਲੱਗੇ ਤਾਂ ਉਸਨੇ ਇੱਕ ਪਲਾਸਟਿਕ ਦਾ ਡੱਬਾ ਕੱਢਿਆ ਤੇ ਵਿਹੜੇ ਵਿੱਚੋਂ ਲੋਕਾਂ ਦੇ ਪੈਰਾਂ ਦੀ ਧੂੜ ਵਾਲੀ ਮਿੱਟੀ ਡੱਬੇ ਵਿੱਚ ਪਾ ਲਈ। ਵਾਪਸ ਆ ਕੇ ਉਸਨੇ ਆਪਣੇ ਪਿਤਾ ਨੂੰ ਮਨਸੂਰਪੁਰ ਦੇ ਲੋਕਾਂ ਵੱਲੋਂ ਮਿਲੇ ਪਿਆਰ, ਸਤਿਕਾਰ, ਘਰ ਦੇ ਹਾਲਾਤ, ਬਰਕਤ ਖਾਨ ਦੀਆਂ ਗੱਲਾਂ ਸੁਣਾਈਆਂ ਤਾਂ ਇੰਦਰ ਸਿੰਘ ਨੂੰ ਇਉਂ ਮਹਿਸੂਸ ਹੋਇਆ ਜਿਵੇਂ ਉਹ ਖੁਦ ਹੀ ਜਾ ਕੇ ਆਇਆ ਹੋਵੇ। ਸੁਰਮੁਖ ਸਿੰਘ ਨੇ ਮਿੱਟੀ ਵਾਲਾ ਡੱਬਾ ਫੜਾਇਆ ਤਾਂ ਉਸਨੇ ਡੱਬੇ ਨੂੰ ਮੱਥੇ ਨਾਲ ਲਾਇਆ ਅਤੇ ਫਿਰ ਖੋਲ੍ਹ ਕੇ ਉਸ ਮਿੱਟੀ ਵਿੱਚੋਂ ਇੱਕ ਚੁਟਕੀ ਕੱਢ ਕੇ ਆਪਣੇ ਸਿਰ ਵਿੱਚ ਪਾ ਲਈ। ਇਸ ਉਪਰੰਤ ਡੱਬਾ ਬੰਦ ਕਰਦਿਆਂ ਸੁਰਮੁਖ ਸਿੰਘ ਨੂੰ ਕਿਹਾ, ਆ ਲੈ ਪੁੱਤਰਾ, ਇਹ ਸਾਂਭ ਲੈ। ਜਦ ਮੇਰਾ ਸਸਕਾਰ ਕਰਨ ਲੱਗੇ ਉਦੋਂ ਇਹ ਮਿੱਟੀ ਮੇਰੀ ਚਿਤਾ ਵਿੱਚ ਪਾ ਦੇਵੀਂ। ਇਹ ਮੇਰੀ ਜਨਮ ਭੋਇਂ ਦੀ ਮਿੱਟੀ ਹੈ। ਦੋਸਤੋ, ਇਹ ਤੇ ਤੁਸੀਂ ਸੁਣ ਰਹੇ ਸੀ ਜਨਮ ਭੋਇਂ ਦੀ ਮਿੱਟੀ, ਜਿਸ ਦੇ ਕਹਾਣੀਕਾਰ ਨੇ ਸ਼੍ਰੀ ਬਲਵਿੰਦਰ ਸਿੰਘ ਭੁੱਲਰ। ਦੋਸਤੋ, Kaler Amrit ਚੈਨਲ ਨਿਰੋਲ ਸਾਹਿਤਕ ਚੈਨਲ ਹੈ। ਤੁਹਾਡੇ ਸੁਝਾਵਾਂ ਦੀ ਮੈਨੂੰ ਹਮੇਸ਼ਾ ਉਡੀਕ ਰਹਿੰਦੀ ਹੈ। ਆਪਣੀ ਕੋਈ ਵੀ ਕਹਾਣੀ, ਕਵਿਤਾ, ਗਜ਼ਲ ਨੂੰ ਇਸ ਚੈਨਲ ਦੇ ਉੱਤੇ ਪੇਸ਼ ਕਰਨ ਦੇ ਲਈ ਫੋਨ ਨੰਬਰ ਮੇਰੇ ਦਿੱਤੇ ਹੋਏ ਨੇ। ਤੁਸੀਂ ਇਹਨਾਂ ਨੰਬਰ ਦੇ ਉੱਤੇ ਮੈਨੂੰ ਕਾਲ ਕਰਕੇ ਆਪਣੀ ਕਹਾਣੀ ਸੈਂਡ ਕਰ ਸਕਦੇ ਹੋ। ਦੋਸਤੋ, ਫਿਰ ਕੋਈ ਨਵੀਂ ਸਾਹਿਤਕ ਰਚਨਾ ਤੁਹਾਡੇ ਲਈ ਲੈ ਕੇ ਜਲਦੀ ਹਾਜ਼ਰ ਹੋਵਾਂਗੀ। ਤਦ ਤੱਕ ਆਪਣਾ ਖਿਆਲ ਰੱਖਿਓ, ਸਦਾ ਖੁਸ਼ ਰਹੋ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡੀ ਖਾਦਮ ਅੰਮ੍ਰਿਤਪਾਲ ਕਲੇਰ।
हुआ ज़माना आता नहीं दोबारा, हाफिज़ खुदा तुम्हारा।